ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਜਿਹੜੇ ਐਨੀਮਲ ਆ ਦੋਸਤੋ ਸੇਲ ਵਾਸਤੇ ਅਵੇਲੇਬਲ ਨੇ, ਆਪਾਂ ਦਿਖਾਉਣੇ ਆ। ਏਰੀਆ ਦੋਸਤੋ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਆ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਸੋ ਦੋਸਤੋ, ਜਦੋਂ ਤੁਸੀਂ ਹਰੀਕੇ ਪੱਤਣ ਤੋਂ ਪੱਟੀ ਭਿੱਖੀਵਿੰਡ ਰੋਡ ਤੇ ਆਉਂਦੇ ਤਾਂ ਰਸਤੇ ਵਿੱਚ ਦੋਸਤੋ ਪੱਟੀ ਮੋੜ ਤੋਂ ਪਹਿਲਾਂ ਸੰਗਵਾਂ ਅੱਡਾ ਆਉਂਦਾ ਦੋਸਤੋ। ਸੰਗਵਾਂ ਤੋਂ ਤੁਸੀਂ ਸੈਦੋਂ ਪਿੰਡ ਤੇ ਸੈਦੋਂ ਤੋਂ ਤੁਸੀਂ ਜੋੜ ਸਿੰਘ ਵਾਲਾ ਪਿੰਡ ਪਹੁੰਚ ਸਕਦੇ ਹੋ। ਨਾਲ ਨਾਲ ਲੱਗਦੇ ਪਿੰਡ ਦੋਸਤੋ ਚੀਮਾ, ਬਰਵਾਲਾ, ਦੁੱਬਲੀ, ਵੱਡੇ ਸਭਰਾ ਦੋਸਤੋ ਮਾਝਾ ਏਰੀਆ ਹੈਗਾ। ਖਾਸ ਤੌਰ ਤੇ ਦੋਸਤੋ ਜਿਹੜਾ ਬਿਲਕੁਲ ਮਾਝੇ ਏਰੀਆ ਦੇ ਵਿੱਚ ਤੁਸੀਂ ਵਿਜ਼ਿਟ ਕਰਨੀ ਹੈਗੀ ਆ। ਤੇ ਜੇਕਰ ਵੀਰ ਹਰਵੇਲ ਦੀ ਗੱਲ ਕਰੀਏ ਤਾਂ ਓਨਰ ਵੀਰ ਹਰਵੇਲ ਨੇ ਡੇਅਰੀ ਫਾਰਮਿੰਗ ਦੇ ਨਾਲ, ਜਿੱਦਾਂ ਕਿ ਆਪਣੇ ਪੁਰਾਣੇ ਵੀਰਾਂ ਨੂੰ ਪਤਾ, ਵੀਰ ਦਾ ਪਸ਼ੂ ਵਪਾਰ ਦਾ ਕੰਮ ਵੀ ਹੈਗਾ ਤੇ ਚੰਗੇ ਤੋਂ ਚੰਗਾ ਪਸ਼ੂ ਦੋਸਤੋ ਡੇਲੀ ਅਪਡੇਟ ਦੇ ਵਿੱਚ ਆਉਂਦਾ ਰਹਿੰਦਾ। ਤੇ ਅੱਜ ਜਿਹੜੇ ਐਨੀਮਲ ਆਏ ਦੋਸਤੋ, ਤਕਰੀਬਨ ਤਿੰਨ ਨਗ ਤੁਹਾਨੂੰ ਆਪਾਂ ਦਿਖਾਉਣੇ ਆ। ਤਿੰਨ ਐਨੀਮਲ ਸੇਲ ਵਾਸਤੇ ਅਵੇਲੇਬਲ ਨੇ, ਦੋ ਮੱਝਾਂ, ਇੱਕ ਵੈੜ ਹੈਗੀ ਆ। ਤੇ ਚੱਲਦੇ ਆ ਵੀਰ ਹਰਵੇਲ ਦੇ ਕੋਲੋਂ ਜ਼ਿਆਦਾ ਜਾਣਕਾਰੀ ਲਈ। ਤੇ ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਹਰਵੇਲ ਜੀ?
ਬਸ ਚੜ੍ਹਦੀ ਕਲਾ।
ਤੇ ਵੀਰ ਹਰਵੇਲ, ਅੱਜ ਕਿੰਨੇ ਨਗ ਆਪਣੇ ਕੋਲ ਸੇਲ ਲਈ ਆਏ ਆ ਜੀ?
ਆਪਣੇ ਕੋਲੇ ਸੰਧੂ ਸਾਹਿਬ ਜੀ ਤਿੰਨ ਨਗ ਨੇ।
ਜੀ।
ਇੱਕ ਨੰਬਰ ਵਾਲੀ ਇਹ ਮੱਝ ਤੀਜੇ ਸੂਏ ਵਾਸਤੇ, ਯਾਨੀ ਕਿ ਸੂ ਵੀ ਗੱਭਣ ਆ, ਕਰੀਬ ਦਸ ਤੋਂ ਬਾਰਾਂ ਦਿਨ ਇਹ ਲੈਂਦੀ ਆ।
ਜੀ।
ਤੇ ਬਾਕੀ ਦੋ ਸੂਈਆਂ, ਉਹ ਵੀ ਮੱਝ ਆਪਾਂ ਨੀਲੀ ਦਾ ਪੱਕ ਕਹਿ ਸਕਦੇ ਹਾਂ ਇਹਨੂੰ।
ਠੀਕ ਹੈ ਜੀ। ਜੀ।
ਤੇ ਇੱਕ ਵੈੜ ਆ ਦੂਜੇ ਸੂਏ।
ਠੀਕ ਆ। ਤੇ ਇਹ ਕਿੰਨੇ ਕੁ ਤਾਂ ਦਸ ਦਿਨ ਹੈ ਜੀ ਸੂਣ ਚ ਪਹਿਲੀ?
ਦਸ ਤੋਂ ਬਾਰਾਂ ਦਿਨ, ਜਿੰਨੇ ਵੀ ਦਿਨ ਲੈ ਜੇ, ਦੋ ਚਾਰ ਵੱਧ ਲੈ ਜੇ ਤਾਂ ਚੰਗੀ ਬਣ ਜੂਗੀ ਹੋਰ।
ਠੀਕ ਆ।
ਹਾਂਜੀ, ਤੇ ਬਾਕੀ ਅੱਗੇ ਦੱਸਿਆ ਜਾ ਰਿਹਾ ਕਿ ਚੰਗੇ ਸੀਮਨ ਤੋਂ ਨੀਲੀ ਦੇ ਤੋਂ ਗੱਭਣ ਆ।
ਠੀਕ ਆ। ਠੀਕ ਆ। ਠੀਕ ਆ ਜੀ।
ਬਾਕੀ ਬਹੁਤ ਹੀ ਬਰੀਡ ਵਾਈਜ਼ ਪ੍ਰੋਪਰ।
ਠੀਕ ਆ। ਸੂਆ ਵੀਰ ਜੀ ਅੱਗੇ ਫਿਰ ਦੂਜਾ ਸੂਣ ਜਾ ਰਹੀ?
ਨਹੀਂ, ਤੀਜਾ ਸੂਆ ਜੀ।
ਤੀਜਾ ਸੂਆ ਜੀ।
ਆਪਾਂ ਦੂਜਾ ਕਹਿਣ ਨੂੰ ਕਹਿ ਸਕਦੇ, ਪਰ ਤੀਜਾ ਸੂਆ।
ਨਹੀਂ, ਸਹੀ ਦੱਸਣਾ, ਬਿਲਕੁਲ ਜੀ ਸਹੀ ਗੱਲ ਆ।
ਹਾਂਜੀ ਬਿਲਕੁਲ ਤੀਜਾ ਬਿਲਕੁਲ।
ਤੀਜਾ ਸੂਆ ਦੋਸਤੋ ਸੂਣ ਜਾ ਰਹੀ ਆ।
ਹਾਂਜੀ ਹਾਂਜੀ,
ਤਕਰੀਬਨ ਵੀਰ ਹਰਵੇਲ ਦੇ ਕਹਿਣ ਮੁਤਾਬਕ ਵੀ ਦਸ ਦਿਨ ਹਜੇ ਲੈ ਜਾਣੇ ਆ। ਤੇ ਇੱਕ ਵਾਰੀ ਤੁਹਾਨੂੰ ਮੈਂ ਬਹਿਣੀ ਵਾਲੇ ਪਾਸਿਓਂ ਦੋਸਤੋ ਤੁਹਾਨੂੰ ਬਿਲਕੁਲ ਤਸੱਲੀ ਨਾਲ ਵਿਖਾ ਦੇਣਾ।
ਬਹੁਤ ਹੀ ਤਿੱਪਣ ਚਵਾ,
ਆਹ ਵੇਖੋ, ਵਾਈਟ ਥਣ ਆ ਦੋਸਤੋ, ਪ੍ਰੋਪਰ ਜਿਹੜੇ ਆ ਕਰੈਕਟਰ ਆ ਉਹ ਨੀਲੀ ਦੇ ਜਿਹੜੇ ਰਾਵੀ ਦੇ ਦੋਸਤੋ ਤੁਸੀਂ ਵੇਖ ਸਕਦੇ ਹੋ।
ਬਹੁਤ ਟੇਢਾ ਕੱਟ ਡਿੰਗਾ,
ਹਾਂਜੀ, ਆ ਟੇਢਾ ਕਾਟਾ ਡਿੰਗਾ ਚੀਰ ਆ, ਬਿਲਕੁਲ ਕੁੰਡਾ ਜਿਹਾ ਸਿੰਗ ਆ ਦੋਸਤੋ। ਜਿਹੜੀ ਬਣਤਰ ਦੇ ਹਿਸਾਬ ਨਾਲ ਤੁਸੀਂ ਵੇਖੋਗੇ ਤੇ ਬਹੁਤ ਪਿਆਰਾ ਮੂੰਹ ਮੱਥਾ ਇਸ ਮੱਝ ਦੇ ਵੇਖਣ ਦੇ ਵਿੱਚ ਮਿਲੇਗਾ।
ਬਹੁਤ ਹੀ ਸਕਿਨ ਪਤਲੀ ਸੰਧੂ ਸਾਹਿਬ ਐ,
ਆਹ ਵੇਖੋ, ਬਿਲਕੁਲ ਦੋਸਤੋ ਰਾਜੀ ਹੈਗੀ ਆ। ਤੇ ਆਹ ਥਣਾਂ ਦੀ ਬਣਤਰ ਵੇਖ ਲਓ, ਆਹ ਕੁਆਲਿਟੀ ਥਣਾਂ ਦੀ ਵੇਖੋ ਜੀ, ਚਾਰ ਥਾਣਾ ਗੈਬ ਅੰਤਰ ਵੇਖੋਗੇ ਉਹ ਵੀ ਬਿਲਕੁਲ ਸੋਹਣਾ ਹੈਗਾ।
ਚਮੜੀ ਵਾਈ ਬਹੁਤ ਕਮਾਲ ਦੀ, ਤਿੱਪਣ ਇੱਕ ਨੰਬਰ ਸੰਧੂ ਸਾਹਿਬ ਜੀ।
ਆਹ ਲਓ ਜੀ।
ਪੋਲੀ ਬਹੁਤ ਜ਼ਿਆਦਾ ਚੁਆਈ 'ਚ,
ਠੀਕ ਆ। ਬਾਕੀ ਵੀਰ ਜੀ ਤੁਸੀਂ ਟਿੱਪ ਕੇ ਲੈ ਕੇ ਆਓਗੇ, ਬਾਕੀ ਚੁਆਈ 'ਚ ਵਧੀਆ ਜੀ
ਬਹੁਤ ਚੁਆਈ ਇੱਕ ਨੰਬਰ ਆ ਸੰਧੂ ਸਾਹਿਬ, ਪੋਲੀ ਬਹੁਤ ਹੀ ਜ਼ਿਆਦਾ। ਇੱਕ ਯਾਨੀ ਕਿ ਅਣਜਾਣ, ਯਾਨੀ ਕਿ ਬੱਚਾ ਵੀ ਜਿਵੇਂ ਆਪਾਂ ਕਹਿੰਦੇ ਜਿਹਨਾਂ ਕਦੀ ਚੁਆਈ ਨਹੀਂ ਕੀਤੀ ਉਹ ਵੀ ਮੱਝ ਦੀ ਚੁਆਈ ਕਰ ਸਕਦਾ।
ਜੀ। ਅੱਛਾ ਵੀਰ ਹਰਵੇਲ, ਚੁਆਈ ਜੇਕਰ ਆਪਾਂ ਗੱਲ ਕਰੀਏ ਤੀਜਾ ਸੂਆ ਸੂਣਾ, ਕਿੰਨੀ ਕੁ ਚੁਆਈ ਕਰਾਉਣ ਦੀ ਸੰਭਾਵਨਾ ਹੈਗੀ?
ਆ ਕਰੀਬ ਸੰਧੂ ਸਾਹਿਬ ਜੀ ਉਹਨਾਂ ਦੇ ਮੁਤਾਬਕ ਕਰੀਬ ਪੰਦਰਾਂ ਸਾਢੇ ਪੰਦਰਾਂ ਸੀਗਾ, ਤੇ ਸੰਧੂ ਸਾਹਿਬ ਜੀ ਆਪਾਂ ਜਿਹੜਾ ਮੰਨ ਕੇ ਚੱਲੀਏ ਕੋਈ ਚੌਦਾਂ ਲੀਟਰ ਦਾ ਆਰਾਮ ਨਾਲ ਇਹਨੂੰ ਦੇਣਾ ਚਾਹੀਦਾ ਬਰੀਡ ਵਾਈਜ਼ ਜਾਂ ਜਿਸ ਹਿਸਾਬ ਨਾਲ ਇਹਦੇ ਕਰੈਕਟਰ ਆ।
ਹੂੰ ਹੂੰ ਜੀ।
ਸੋ ਦੋਸਤੋ, ਵੀਰ ਹਰਵੇਲ ਨੇ ਕਹਿ ਦਿੱਤਾ ਵੀ ਤਕਰੀਬਨ ਚੌਦਾਂ ਲੀਟਰ ਇਹਨੂੰ ਦੇਣਾ ਚਾਹੀਦਾ। ਬਾਕੀ ਅੱਗੇ ਸੇਵਾ ਦਾ ਦੋਸਤੋ ਹੁੰਦਾ ਹੈ ਦੁੱਧ ਮਿਲਕ।
ਤੇ ਬਾਕੀ ਬਰੀਡ ਵਾਈ ਪਤਾ ਨਹੀਂ ਪਸ਼ੂ ਨੇ ਕਿੱਥੇ ਚਲੇ ਜਾਣਾ, ਇਹ ਤਾਂ ਇੱਕ ਸਮੁੰਦਰ ਹੈ, ਇਹਦੀ ਗਹਿਰਾਈ ਨਹੀਂ ਆਪਾਂ ਨਾਪ ਸਕਦੇ।
ਬਿਲਕੁਲ ਬਿਲਕੁਲ
ਕੋਈ ਕਿੱਥੇ ਪਸ਼ੂ ਰੁਕ ਜਾਂਦਾ, ਕਈ ਵਾਰ ਜਿਸ ਪਸ਼ੂ ਤੋਂ ਉਮੀਦ ਨਹੀਂ ਹੁੰਦੀ ਉਹ ਪਤਾ ਨਹੀਂ ਕਿੱਥੇ ਦਾ ਕਿੱਥੇ ਜਾ ਕੇ ਦੁੱਧ ਦੇ ਦਿੰਦਾ।
ਬਿਲਕੁਲ। ਤੇ ਬਾਕੀ ਹਰਵੇਲ ਵੀਰ ਇਹਨੂੰ ਤੋਰੀਏ ਮਾੜਾ ਜਿਹਾ।
ਹਾਂਜੀ,
ਤੇ ਬਾਕੀ ਦੋਸਤੋ ਤੁਸੀਂ ਵੇਖ ਲਓ ਅੱਜ ਦੇ ਸਮੇਂ ਦੇ ਵਿੱਚ ਜਿੰਨਾ ਕੁ ਆਰਡਰ ਇਸ ਇਸ ਨੇ ਬਣਾ ਕੇ ਤਿਆਰ ਕੀਤਾ ਹੈ, ਉਹ ਆਪਾਂ ਤੁਹਾਨੂੰ ਪ੍ਰੋਪਰ ਬਿਲਕੁਲ ਵਿਖਾ ਦਿੰਦੇ ਹਾਂ ਦੋਸਤੋ। ਬਰੀਕੀ ਦੇ ਨਾਲ ਤੁਸੀਂ ਆਪਦੀ ਨਿਗਾਹ ਦੇ ਵਿੱਚੋਂ ਸਕੈਨ ਕਰ ਲਿਓ ਦੋਸਤੋ। ਆਹ ਵੇਖੋ, ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਬਾਕਮਾਲ ਆ ਦੋਸਤੋ। ਹਜੇ ਦਸ ਦਿਨ ਦਾ ਸਮਾਂ ਬਾਕੀ ਆ, ਹਜੇ ਆਰਡਰ ਹੋਰ ਵੀ ਬਣਾ ਕੇ ਬਹੁਤ ਸੋਹਣਾ ਤਿਆਰ ਕਰ ਲੈਣਾ ਇਸਨੇ। ਵੀਰ ਹਰਵੇਲ ਜੀ ਇੱਥੇ ਥੋੜ੍ਹਾ ਜਿਹਾ ਰੋਕਿਆ ਜੀ। ਆਹ ਲਓ ਦੋਸਤੋ
ਫਿਰ ਠੰਡੀ ਸੀਲ ਆ ਬਹੁਤ ਜ਼ਿਆਦਾ,
ਜੀ, ਹਰ ਐਂਗਲ ਤੋਂ ਤੁਸੀਂ ਜ਼ਰੂਰ ਮੱਝ ਖਰੀਦਣੀ ਆ ਦੋਸਤੋ, ਤੇ ਹਰ ਐਂਗਲ ਤੋਂ ਤੁਸੀਂ ਜ਼ਰੂਰ ਨੋਟ ਕਰ ਲਿਓ।
ਬਹੁਤ ਸੋਹਣੀ ਸ਼ੇਪ ਦੇ ਵਿੱਚ।
ਆਹ ਲਓ ਜੀ, ਠੀਕ ਆ ਵੀਰ ਹਰਵੇਲ ਜੀ। ਆਹ ਲਓ ਦੋਸਤੋ, ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਮੱਝ ਮਿਲੇਗੀ। ਰੇਟ ਮੈਂ ਮੁੱਲ ਵੀਰ ਤੋਂ ਪੁੱਛ ਕੇ ਦੱਸ ਦੇਣਾ ਤੁਹਾਨੂੰ। ਆਹ ਲਓ ਜੀ, ਆਹ ਲਓ ਸਰ, ਵਧੀਆ ਚੰਗਾ ਦੋਸਤੋ ਆਰਡਰ ਬਣਾ ਕੇ ਤਿਆਰ ਕਰਨਾ। ਹਜੇ ਸਮਾਂ ਵੀਰ ਨੇ ਦੱਸਤਾ ਤਕਰੀਬਨ ਦਸ ਦਿਨ ਬਾਕੀ ਆ। ਤੇ ਵੀਰ ਹਰਵੇਲ ਹਾਂਜੀ, ਤੇ ਵੀਰ ਹਰਵੇਲ ਜੀ ਕੀ ਮੁੱਲ ਇਹਦਾ ਆਪਾਂ ਰੱਖਿਆ ਹੋਇਆ, ਪ੍ਰਾਈਜ਼ ਕੀ ਕੀਤਾ
ਬਾਕੀ ਸੰਧੂ ਸਾਹਿਬ ਵੱਧ ਵੀ ਖਿੱਚ ਸਕਦੀ ਹੈ। ਸੰਧੂ ਸਾਹਿਬ ਜੀ ਇਹਦੇ ਦੋ ਮੁੱਲ ਆ, ਜੇ ਤਾਂ ਸੂਣ ਤੋਂ ਬਾਅਦ ਆ ਇੱਕ ਲੱਖ ਪੰਦਰਾਂ, ਤਾਂ ਅੱਜ ਦਾ ਜਿਹੜਾ ਮੁੱਲ ਆ ਇਹਦਾ ਕਰੀਬ ਆਪਾਂ ਕੋਈ ਜ਼ਿਆਦਾ ਨਹੀਂ, ਜੈਨੂਅਲ ਜਿਹਾ, ਜਿਸ ਤਰ੍ਹਾਂ ਆਪਾਂ ਨੂੰ ਭਾਜ ਮਿਲੀ ਆ ਤਾਂ ਆਪਾਂ ਵੀ ਇਹਨੂੰ ਬਿਲਕੁਲ ਉਸੇ ਰੇਟ 'ਤੇ ਦੇਵਾਂਗੇ।
ਜੀ? ਹੂੰ ਜੀ,
ਆਪਾਂ ਸੰਧੂ ਸਾਹਿਬ ਅਠਾਸੀ ਹਜ਼ਾਰ ਰੁਪਏ ਦੀ ਮੱਝ ਦੇ ਦਾਂਗੇ।
ਅਠਾਸੀ ਹਜ਼ਾਰ ਦੀ।
ਹਾਂਜੀ,
ਠੀਕ ਆ ਦੋਸਤੋ, ਅਠਾਸੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਆ। ਤੇ ਵੀਰ ਜੀ ਲੈਸ ਹੋ ਜਾਏਗਾ, ਮਾਨਤਾਨ ਹੋਵੇਗਾ ਨਾ ਇਹਦੇ 'ਚ
ਬਿਲਕੁਲ ਘਰ ਆਇਆ ਦਾ ਥੋੜ੍ਹਾ ਬਹੁਤ।
ਜੀ?
ਹਾਂਜੀ,
ਬਾਕੀ ਦੋਸਤੋ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਨੋਟ ਕਰਾ ਦਿੰਦਾ ਵੀ ਚੌਂ ਪਾਸਿਓਂ ਵੇਖੋਗੇ ਤੁਸੀਂ ਹਵਾਨਾ, ਚੌਂ ਪਾਸਿਓਂ ਵੇਖੋਗੇ ਇੱਕ ਜਿਹਾ ਤੁਹਾਨੂੰ ਹਵਾਨਾ ਮਿਲੇਗਾ।
ਬਾਕੀ ਜਿੱਥੇ ਰੇਟ ਕੀਤਾ
ਹਜੇ ਆਰਡਰ ਬਹੁਤ ਵਧੀਆ ਬਣਾਉਣਾ ਇਹਨੇ। ਆਹ ਵੇਖੋ ਜੀ,
ਬਹੁਤ ਢਿੱਲਾ ਢੁੱਲਾ ਬਹੁਤ ਹੀ ਵਧੀਆ।
ਠੀਕ ਆ ਜੀ।
ਹਾਂਜੀ,
ਸੋ ਦੋਸਤੋ ਅੱਗੇ ਜਿਹੜਾ ਕਿ ਐਨੀਮਲ ਆਪਾਂ ਤੁਹਾਨੂੰ ਦਿਖਾਉਣਾ ਉਹ ਵੈੜ ਹੈਗੀ ਆ, ਤੇ ਵੀਰ ਹਰਵੇਲ ਤੋਂ ਪੁੱਛਦੇ ਆ। ਤੇ ਵੀਰ ਜਿਹੜੀ ਵੈੜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਜੀ ਅੱਜ ਕਰੀਬ ਸੋਲਾਂ ਸਤਾਰਾਂ ਦਿਨ ਹੋ ਗਏ ਸੂਈ ਨੂੰ, ਤੇ ਪਿੱਛੇ ਇਹਦੇ ਮੇਲ ਕਾਫ ਆ, ਤੇ ਚੰਗੀ ਠੰਡੀ ਸੀਲ ਸਲੱਗ ਆ।
ਠੀਕ ਹੈ ਜੀ। ਜੀ
ਤੇ ਬਾਕੀ ਦੂਜੀ ਵਾਰ ਇਹ ਸੂਈ ਆ।
ਠੀਕ ਹੈ,
ਜਿਹੜਾ ਦੁੱਧ ਆ ਇਹਦੇ ਥੱਲੇ ਸੰਧੂ ਸਾਹਿਬ ਕਰੀਬ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਇਸ ਟਾਈਮ ਰੈਡੀ ਆ।
ਰੈਡੀ ਹੈ ਜੀ,
ਬਾਕੀ ਪੰਦਰਾਂ ਸੋਲਾਂ ਲੀਟਰ ਜਿਹੜਾ ਪੰਦਰਾਂ ਦੀ ਚੁਆਈ ਆਰਾਮ ਨਾਲ ਕਰਵਾ ਦੂ।
ਕਰਵਾ ਦੂ। ਮਗਰ ਬੱਚਾ ਕੀ ਹੈਗਾ? ਮੇਲ ਜੀ, ਵੱਛਾ ਮਗਰ ਆ ਗਿਆ।
ਮੇਲ ਕਾਫ ਆ। ਬਾਕੀ ਸੰਧੂ ਸਾਹਿਬ ਜੀ ਆਪਾਂ ਕਦੀ ਇਹਨੂੰ ਪਿੱਛੋਂ ਵੀ ਜਿੰਨਾਂ ਤੋਂ ਲੈ ਕੇ ਆਏ ਸੀ ਆਪਾਂ, ਉਹ ਵੀ ਕਹਿੰਦੇ ਅਸੀਂ ਇਹਨੂੰ ਬਾਟੇ ਦੇ ਵਿੱਚ ਹੀ ਦੁੱਧ ਪਿਆਉਂਦੇ ਹਾਂ, ਤੇ ਕਰੀਬ ਆਪਾਂ ਵੀ ਉਵੇਂ ਹੀ ਕਰ ਰਹੇ ਹਾਂ।
ਹੂੰ ਹੂੰ ਹੂੰ
ਤਾਂ ਬੱਚਾ ਆਪਾਂ ਆਪਾਂ ਲਾਉਂਦੇ ਨਹੀਂ, ਬਾਕੀ ਜੀ ਉਹ ਕਿਸੇ ਦੀ ਮਰਜ਼ੀ ਹੈ ਲਾਉਣਾ ਜਾਂ ਨਾ।
ਅੱਛਾ, ਮਤਲਬ ਥੱਲੇ ਛੱਡ ਕੇ ਪਸਮਾ ਨਹੀਂ ਰਹੇ। ਹਾਂਜੀ। ਅੱਛਾ, ਤੇ ਹੁਣ ਆਪਾਂ ਚਵਾਈ ਇਹਦੀ ਫਿਰ ਕਿਵੇਂ ਥਾਪੀ ਦੇ?
ਥਾਪੀ ਤੇ ਇੱਦਾਂ ਹੀ ਬੜੇ ਆਰਾਮ ਨਾਲ, ਕੋਈ ਮਤਲਬ ਨਹੀਂ, ਇਹਨੂੰ ਠੰਡੀ ਸੀਲ ਆ।
ਬੜੇ ਰਮਾਨ ਨਾਲ ਹੈ। ਨਹੀਂ ਨਹੀਂ ਬਿਲਕੁਲ ਜੀ।
ਹਾਂਜੀ,
ਆਹ ਦੋਸਤੋ ਬਾਕੀ ਜੋ ਵੀਰ ਨੇ ਵਿੱਚ ਵੇਰਵਾ ਸੀ ਤੁਹਾਨੂੰ ਦੱਸ ਦਿੱਤਾ। ਆਹ ਵੇਖੋ ਦੋਸਤੋ ਥਣਾਂ ਦੀ ਕੁਆਲਿਟੀ ਵੇਖੋ। ਈਵਨਿੰਗ ਟਾਈਮ ਹੈਗਾ ਦੋਸਤੋ, ਚ ਚੁਆਈ ਜਿਹੜੀ ਆਪਾਂ ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਰਕੇ ਵਿਖਾ ਦੇਣੀ ਆ ਪ੍ਰੋਪਰ। ਵੀਰ ਜੀ ਕਹਿ ਰਹੇ ਨੇ ਵੀ ਬਾਰਾਂ ਤੇਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਟਾਈਮ ਜਿਹੜੀ ਰੈਡੀ ਹੈਗੀ ਆ ਦੋ ਡੰਗ ਦੀ।
ਤੇ ਦੁੱਧੋਂ ਹਜੇ ਹੋਰ ਵੀ ਵਧਣਾ ਹੈਗਾ ਦੋਸਤੋ, ਤਾਜ਼ੀ ਸੂਈ ਆ। ਆਰਡਰ ਵੇਖੋਗੇ, ਆ ਵੇਖੋ ਜੀ, ਆਹ ਵੇਖੋ ਦੋਸਤੋ, ਚੰਗਾ ਸੋਹਣਾ ਆਰਡਰ ਹੈਗਾ, ਟਾਈਟ ਲੇਵਾ ਤੇ ਵਧੀਆ ਚੰਗੀ ਮਿਲਕਿੰਗ ਪਾ ਦੇਗੀ ਤਕਰੀਬਨ।
ਬਾਕੀ ਚਵਾਈ ਬਹੁਤ ਇੱਕ ਨੰਬਰ।
ਆਹ ਲਓ ਦੋਸਤੋ। ਤੇ ਹਰਵੇਲ ਵੀਰ, ਸੂਆ ਕਿੰਨਵਾਂ ਵੈੜ ਦਾ ਦੱਸਿਆ ਸੀ?
ਦੂਜਾ।
ਦੂਜਾ ਸੂਆ। ਤੇ ਛੱਡੀਏ ਕੋਈ ਆਪਾਂ ਚੋਈ ਚੁਆਈ ਕਰੀਏ ਸਟਾਰਟ ਜੀ।
ਹਾਂਜੀ ਹਾਂਜੀ, ਚਵਾਈ ਕਰਦੇ ਹਾਂ। ਪਤਾ ਗੱਲ ਕਰੀ ਜੀ।
ਆ ਸੋ ਦੋਸਤੋ, ਜਿਹੜੀ ਚੁਆਈ ਆਪਾਂ ਤੁਹਾਨੂੰ ਦਿਖਾ ਦੇਣੀ ਇਸੇ ਵੀਡੀਓ ਦੇ ਵਿੱਚ, ਤਸੱਲੀ ਨਾਲ ਤੁਸੀਂ ਵੇਖ ਸਕਦੇ ਹੋ। ਬਾਅਦ ਵਿੱਚ ਦੋਸਤੋ ਤੁਸੀਂ ਸੌਦਾ ਜਿਹੜਾ ਕਰ ਸਕਦੇ ਹੋ ਦੋਸਤੋ।
ਕਾਕਾ ਮਾਈਕ
ਤੇ ਜਿਹੜਾ ਪਸ਼ੂ ਸੂਇਆ ਦੋਸਤੋ, ਮੈਂ ਅਕਸਰ ਕਹਿਣਾ ਹੁੰਦਾ ਵੀ ਚੁਆਈ ਹੈ ਜਿਹੜੀ ਆਪਦੀ ਦੋ ਡੰਗ ਦੀ, ਇੱਕ ਡੰਗ ਦੀ ਜ਼ਰੂਰ ਘਰੇ ਆਣ ਕੇ ਕਰ ਲਿਆ ਕਰੋ। ਠੀਕ ਆ ਜੀ, ਕਰੋ ਸਟਾਰਟ। ਬਾਕੀ ਹਰਵੇਲ ਵੀਰ ਦਾ ਇੱਕ ਆ ਨੇਚਰ ਕਹਿ ਲਓ ਦੋਸਤੋ ਹੈਗਾ ਵੀ ਤਕਰੀਬਨ ਪਸ਼ੂ ਦੀ, ਜਿਹੜਾ ਪਸ਼ੂ ਦੁੱਧ ਤੇ ਹੈਗਾ, ਜਿਹੜਾ ਸੂਇਆ ਹੈਗਾ, ਉਹਦੀ ਚੁਆਈ ਜਿਹੜੀ ਹੈ ਦੋਸਤੋ ਕਰਨੀ ਚੰਗੀ ਸਮਝਦੇ ਆ ਵੀਰ ਹੋਣੀ ਤੇ ਵਿਖਾਉਣੀ ਚੰਗੀ ਸਮਝਦੇ ਆ।
ਚਵਾਈ ਤਾਂ ਸੰਧੂ ਇੱਕ ਨੰਬਰ।
ਠੀਕ ਹੈ
ਬਾਕੀ ਸਭ ਤੋਂ ਵੱਡੀ ਗੱਲ ਆ, ਸੀਲ ਸਲੱਗ ਬਹੁਤ ਆ,
ਜੀ।
ਕੋਈ ਇਹਨੂੰ ਬੱਚੇ ਨਾਲ ਮਤਲਬ ਨਹੀਂ ਆ।
ਦੁੱਧ ਤਕਰੀਬਨ ਹੋਰ ਵੀ ਕੋਈ ਵਾਧੂ ਦੋ ਲੀਟਰ ਕੋਈ? ਹਾਂ, ਬਾਰਾਂ ਤੇਰਾਂ ਦੇ ਰਹੀ ਹੈ ਨਾ,
ਹਾਂ, ਦੁੱਧ ਵਧੂ। ਹਾਂ, ਬਿਲਕੁਲ ਬਿਲਕੁਲ, ਕਰੀਬ ਬਾਰਾਂ ਕੁ ਲੀਟਰ ਦੀ ਇਸ ਟਾਈਮ ਚਵਾਈ ਹੈਗੀ ਆ।
ਬਾਰਾਂ ਲੀਟਰ ਦੀ ਹੈਗੀ।
ਹਾਂਜੀ, ਤੇ ਬਾਕੀ ਸੰਧੂ ਸਾਹਿਬ ਆਪਦੇ ਮੈਨੇਜਮੈਂਟ ਤੇ, ਜਿੱਦਾਂ ਦਾ ਮੈਨੇਜਮੈਂਟ ਹੋਊਗਾ ਉਸੇ ਹਿਸਾਬ ਨਾਲ।
ਬਿਲਕੁਲ ਠੀਕ ਹੈ ਜੀ। ਆਹ ਲਓ ਦੋਸਤੋ, ਵੇਖੋ ਤਸੱਲੀ ਦੇ ਨਾਲ ਵੇਖੋ ਦੋਸਤੋ, ਚਾਰੇ ਥਣਾਂ ਦਾ ਜਿਹੜਾ ਚੁਆ ਹੈਗਾ ਬਹੁਤ ਜ਼ਿਆਦਾ ਸੋਹਣਾ ਵੈੜ ਦਾ ਲੱਗਾ। ਆਹ ਵੇਖੋ ਜੀ।
ਚਵਾਈ ਵੱਲੋਂ ਤਾਂ ਸੰਧੂ ਇੱਕ ਨੰਬਰ, ਥਣ ਦੀ ਬਹੁਤ ਵਧੀਆ ਕੁਆਲਿਟੀ।
ਹਾਂਜੀ ਹਾਂ, ਆਹ ਲਓ ਦੋਸਤੋ, ਵੀ ਚੁਆ ਜਿਹੜਾ ਦੋਸਤੋ ਤਕਰੀਬਨ ਚੁਆਈ ਆ ਕੰਪਲੀਟ ਹੋ ਗਈ ਆ।
ਸੰਧੂ ਸਾਹਿਬ, ਮੈਨੂੰ ਤਾਂ ਐਂ ਲੱਗ ਰਿਹਾ ਜਿਵੇਂ ਦੁੱਧ ਤੇਰਾਂ ਚੌਦਾਂ ਹੀ ਉੱਪਰ, ਆਪਾਂ ਚਲੋ ਗਿਆਰਾਂ ਬਾਰਾਂ ਜਿਹੜਾ ਕਹਿ ਦਿੰਦੇ ਆ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ ਵੀਰ ਜੀ, ਪਲੱਸ ਪੁਆਇੰਟ ਆ, ਕੋਈ ਭੈਣ ਭਰਾ ਵੇ ਤੋਂ ਵੱਧ ਚੁਆਈ ਕਰੇ। ਆ ਲਓ ਜੀ।
ਕਿਉਂਕਿ ਸੰਧੂ ਸਾਹਿਬ, ਟੁੱਟੇ ਘਰੋਂ ਆਈ, ਮੇਰੇ ਕੋਲ ਪਰਸੋਂ ਦੀ ਆਈ ਹੈ, ਤਾਂ ਦੁੱਧ ਪੈਰ ਮਤਲਬ ਇੱਕ ਇੱਕ ਦਿਨ ਨਾਲ ਦੁੱਧ ਵੱਧ ਤੇ ਆ ਰਹੀ ਹੈ।
ਹੂੰ ਜੀ ਜੀ। ਆ ਲਓ ਦੋਸਤੋ, ਜਿਹੜੀ ਚੁਆਈ ਸੀ ਕੰਪਲੀਟ ਹੋ ਗਈ ਹੈ। ਤੇ ਵੀਰ ਹਰਵੇਲ, ਤੁਸੀਂ ਬਾਰਾਂ ਕੁ ਲੀਟਰ ਦੀ ਦੱਸੀ ਸੀ ਤਕਰੀਬਨ ਚੁਆਈ, ਤੇ ਥੋੜ੍ਹਾ ਜਿਹਾ ਦੁੱਧ ਵੱਧ ਹੋਣ ਦੀ ਵੀ ਸੰਭਾਵਨਾ ਹੋ ਸਕਦੀ ਹੈ ਨਾ?
ਸੰਧੂ ਸਾਹਿਬ, ਹੋ ਸਕਦਾ ਚੌਦਾਂ ਵੀ ਹੋਵੇ, ਪਰ ਆਪਾਂ ਬਾਰਾਂ ਹੀ ਕਵਾਂਗੇ।
ਹਾਂਜੀ, ਠੀਕ ਆ। ਤੇ ਹਰਵੇਲ ਹਰਵੇਲ ਵੀਰ ਕੀ ਮੁੱਲ ਦੱਸਿਆ?
ਇਹਦਾ ਉਨੱਤੀ ਹਜ਼ਾਰ ਰੁਪਈਆ ਰੇਟ ਆ, ਦੋ ਸੌ ਰੁਪਈਆ ਛੋਟ ਕਰਾਂਗੇ।
ਠੀਕ ਆ, ਉਨੱਤੀ ਹਜ਼ਾਰ ਫਿਕਸ ਹੀ ਇੱਕ ਹਿਸਾਬ ਦਾ ਤੁਸੀਂ ਕਹਿ ਦੋ ਜੀ।
ਹਾਂ ਹਾਂਜੀ, ਫਿਕਸ ਹੀ ਹੈ।
ਠੀਕ ਹੈ ਜੀ। ਆ ਸੋ ਦੋਸਤੋ, ਜਿਹੜੀ ਵੈਟ ਦਾ ਪ੍ਰਾਈਸ ਆ।
ਬਾਕੀ ਸੰਧੂ ਸਾਹਿਬ ਜੀ, ਇਹ ਗਾਂ ਆ ਪੈਂਤੀ ਤੋਂ ਚਾਲੀ ਦੀ ਰੇਂਜ ਦੀ ਹੈ।
ਠੀਕ ਹੈ ਜੀ,
ਠੀਕ ਹੈ ਜੀ, ਆਪਾਂ ਚਲੋ ਜੋ ਵੀ ਹੈਗਾ ਆਪਾਂ ਉਹੀ ਦੱਸ ਰਹੇ ਹਾਂ।
ਠੀਕ ਹੈ ਜੀ
ਠੀਕ ਹੈ, ਬਾਕੀ ਇਹਨੂੰ ਕੋਈ ਗਰਮੀ ਨਾਲ ਮਤਲਬ ਨਹੀਂ ਆ, ਕੋਈ ਬਿਮਾਰ ਹੋਣ ਨਾਲ ਨਹੀਂ ਆ, ਕਿਉਂਕਿ ਬਰੀਡ ਹੀ ਇੱਦਾਂ ਦੀ।
ਜੀ। ਹੂੰ ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਸਨ ਵੀਰ ਹਰਵੇਲ ਦੇ ਕੋਲ ਦੋ ਐਨੀਮਲ, ਤੇ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਆਪਾਂ ਪੁੱਛ ਕੇ ਵੀਰ ਹੋਣਾ ਤੋਂ ਦੱਸਦੇ ਨੇ।
ਕੰਟੈਕਟ ਨੰਬਰ ਦੱਸ ਦਈਏ ਆਪਾਂ,
ਵੀਰ ਦੱਸਿਓ ਨੰਬਰ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹੂੰ ਠੀਕ ਆ ਜੀ। ਸੋ ਦੋਸਤੋ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਵੀਰ ਦੇ ਕੰਟੈਕਟ ਨੰਬਰ ਨੇ, ਹਰਵੇਲ ਦੇ ਨੰਬਰਾਂ ਤੇ ਸੰਪਰਕ ਕਰਕੇ ਐਨੀਮਲ ਖਰੀਦ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।